ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਦੀਨਾ ਨਗਰ ਦੇ ਪਿੰਡ ਕੋਠੇ ਮਜੀਠੀ ਭੋਰੀਆਂ ਪਹਾੜੀਆਂ ਲੋੜਵੰਦ ਦਰਜਨਾਂ ਔਰਤਾਂ ਨੂੰ ਨੌਸਰ ਬਾਜਾਂ ਦੇ ਇੱਕ گروਹ ਵੱਲੋਂ ਕਰਜ਼ਾ ਦੇਣ ਦਾ ਝਾਂਸਾ ਦੇ ਕੇ ਨਵਾਂ ਟੰਗ ਤਰੀਕਾ ਵਰਤ ਕੇ ਠੱਗੀ ਮਾਰ ਲੈਣ ਦੀ ਖਬਰ ਸਾਹਮਣੇ ਆਈ ਹੈ ਠੱਗੀ ਦਾ ਸ਼ਿਕਾਰ ਹੋਈ ਪਿੰਡ ਕੋਠੇ ਮਜੀਠੀ ਦੀ ਔਰਤ ਕਾਂਤਾ ਦੇਵੀ ਸਮੇਤ ਹੋਰਨਾਂ ਨੇ ਦੱਸਿਆ ਕਿ ਉਹਨਾਂ ਦੇ ਪਿੰਡ 'ਚ ਲੋਕਾਂ ਦੇ ਘਰਾਂ ਅੰਦਰ ਚਾਰ-ਪੰਜ ਨੌਸਰ ਬਾਜਾਂ ਦੀ ਇੱਕ ਜੁੰਡਲੀ ਦੋ-ਤਿੰਨ ਦਿਨ ਲਗਾਤਾਰ ਘੁੰਮਦੀ ਰਹੀ ਸੀ ਤੇ ਉਹਨਾਂ ਨੂੰ 1 ਲੱਖ ਰੁਪਏ ਘੱਟ ਵਿਆਜ ਅਤੇ ਆਸਾਨ ਕਿਸ਼ਤਾਂ ਤੇ ਕਰਜ਼ਾ ਦੇਣ ਦਾ ਝਾਂਸਾ ਦੇ ਕੇ ਗੁੰਮਰਾ ਕਰ ਲਿਆ ਹਾਂ ਜੀ ਜੀ ਨਾ ਬੰਦੇ ਨੂੰ ਚੰਨ ਤਲੀ ਅੱਛਾ ਕਿਹੜਾ ਬੰਦੇ ਕੋਠੇ ਵਿੱਚ ਕਿਦਾਂ ਠੱਗੀ ਮਾਰੀ ਨਾ ਜੀ ਠੱਗੀ ਇੱਥੇ ਆਈ ਹੀ ਕਹਿੰਦੇ ਤੁਹਾਨੂੰ ਲੋਨ ਮਿਲੇਗਾ ਪਹਿਲੇ 50000 ਕਹਿੰਦੇ ਫਿਰ ਕਹਿੰਦੇ ਤੁਹਾਨੂੰ ਲੱਖ ਲੱਖ ਮਿਲੇਗਾ ਤੇ ਲੱਖ ਦੀ ਇੰਨੀ ਕਿਸ਼ਤ ਹੋਣੀ ਹੈ 50000 ਦੀ ਇੰਨੀ ਕਿਸ਼ਤ ਹੋਣੀ ਹੈ ਉਥੇ ਕਿਹਨੂੰ ਗੁਰਦਾਸਪੁਰ ਆਇਆ ਦਫਰੇ ਤੇ ਤੇ ਸਾਡੇ ਬੱਤੀ ਬੱਤੀ ਤੋਂ ਲੈ ਕੇ ਆਇਓ ਨਾ ਅੱਛਾ ਤੇ ਅੰਹ ਲਾ ਕੇ ਦੇ ਆਏ ਪੈਸੇ ਅਸੀਂ ਤੇ ਮੁੜ ਕੇ ਜਦੋਂ ਬਾਅਦ ਚ ਗਏ ਕਹਿੰਦੇ 100 ਮੰਗਲਵਾਰ ਤਾਨੂੰ ਪੈਸੇ ਮਿਲ ਜਾਣਗੇ ਤੇ 100 ਮੰਗਲਵਾਰ ਤੱਕ ਆਈ ਗਏ ਤੇ ਉਥੇ ਚਾਲੇ ਤੁਲੇ ਬੰਦ ਕਰਕੇ 도ੜ ਗਏ ਦੇ ਅਸੀਂ ਬੋਰ ਵਾਰ ਵੀ ਪਾਰਟ ਸ਼ੇ ਕਰ ਦੇ ਅਸੀਂ ਹਾਂ ਤੇ ਹੁਣ ਅਸੀਂ ਥਾਣੇ ਰਿਪੋਰਟ ਕਰਨ ਲੱਗੇ ਆ ਅੱਜ ਨਾਲ ਸਾਡੇ ਨਾਲ ਠੱਗੀ ਮਾਰੀ ਆ ਕੀ ਪਤਾ ਲੱਗੇ ਲੱਗੇ ਕਿੰਨੀਆਂ ਠੱਗੀਆਂ ਮਾਰੀਆਂ ਨੇ ਪਿੰਡ ਪਿੰਡ ਦੇ ਵਿੱਚ ਇਹ ਸਾਨੂੰ ਨਹੀਂ ਪਤਾ ਹੁਣ ਫੋਰ ਵੀ ਸਾਨੂੰ ਦੱਸੀ ਇਹਨਾਂ ਨੇ ਕਾਗਜ਼ ਲਿਆ ਕੇ ਕਹਿੰਦੇ ਆ ਪੁਰਾਣੇ ਪਿੰਡ ਦਾ ਆ ਫੋਟੋਆਂ ਦਿੱਤੀਆਂ ਲਾਈਆਂ ਤੇ ਪੁਰਾਣੇ ਪਿੰਡ ਦੇ ਫਾਰਮ ਭਰੇ ਰਿਹਾ ਉਹ ਪਿੰਡ ਦੇ ਫਾਰਮ ਭਰੇ ਰਿਹਾ ਕੋਣ ਪਤਾ ਨਹੀਂ ਲੱਗ ਲੱਗੇ ਕਿੰਨੀਆਂ ਕਠਗੀਆਂ ਮਾਰ ਕੇ ਆਏ ਆ ਇਹਦਾ ਸਾਨੂੰ ਇਨਸਾਫ ਦਿੱਤਾ ਜਾਏ ਅਸੀਂ ਐਸ ਵੀ ਚਾਬ ਨੂੰ ਵੀ ਐਨਸੀ ਕਿਕ ਕਰਨੇ ਆ ਜਾ ਕੇ ਕਿ ਸਾਨੂੰ ਇਨਸਾਫ ਦਿੱਤਾ ਜਾਏ ਇਹ ਦਿੰਦੇ ਸਾਨੂੰ ਉਦਾ ਹੀ ਇਹ ਦੇ ਦੇਣਗੇ ਕਿ ਪੈਸੇ ਤਾਂ ਹੀ ਤੇ ਆਵੇਂ ਨਾ ਤੇ ਠੱਗ ਪੁਨੇ ਵਿੱਚ ਆ ਗਏ ਸਾਨੂੰ ਘਰੋਂ ਠੱਗ ਕੇ ਲੈ ਗਏ ਆ ਤੇ ਸਾਨੂੰ ਉੱਥੇ ਉਹਨਾਂ ਨੇ ਆਪਣੇ ਦਫ਼ਤਰ ਸਾਦ ਲਿਆ ਵਾ ਅਸੀਂ ਉੱਥੇ ਚੱਲ ਗਏ ਆ 25 ਸਾਢੇ ਇੱਕ ਇੱਕ ਮੈਂਬਰ ਕੋਲ ਸਾਢੇ 32 3200 ਰੁਪਇਆ ਸਾਡੇ ਕੋਲ ਲਿਆ ਵਾ ਅਸੀਂ 10 ਮੈਂਬਰ ਆ ਤੇ ਅਸੀਂ ਤੇ ਹੁਣ ਬੜੇ ਪਰੇਸ਼ਾਨ ਆ ਨਾ ਸਾਡਾ ਫੋਨ ਚੁੱਕਾਂਦੇ ਆ ਨਾ ਕੋਈ ਸਾਡ ਦੋ ਦਿਨ ਬਾਅਦ ਇਹਨਾਂ ਨੇ ਆਪਣੇ ਫੋਨ ਸਾਰੇ ਬੰਦ ਕਰ ਲਏ ਆ ਤੇ ਸਾਡਾ ਬਹੁਤ ਜ਼ਿਆਦਾ ਠੱਗੀ ਹੋਈ ਆ ਅਸੀਂ ਕਹਿੰਨੇ ਆ ਕਿ ਕਾਲੂ ਜਹਾ ਡਿਜੀਟਲ ਠੱਗੀ ਹੋਈ ਹੋਈ ਹੋਰ ਨਾਲ ਨਾ ਹੋਵੇ ਇਹ ਇਹਨਾਂ ਨੂੰ ਥੱਲ ਪਾਈ ਜਾਵੇ ਜਿਹੜੇ ਚੋਰ ਆ ਹੈ ਪੰਜਾਬੀ ਆ ਕੋਈ ਹੋਰ ਨਹੀਂ ਹੈਗੇ ਨਾ ਤੇ ਇਹ ਜ਼ਰੂਰ ਕੀਤੀ ਜਾਵੇ ਨਾ ਦਿੱਤੇ ਹਾਂਜੀ ਭਾਜੀ ਹਾਂ ਹਾਂਜੀ ਭਾਜੀ ਦੀ ਕਾਰ ਮਾਂਗਾਂ ਹਨ ਵਿਹਨਸ ਨੂੰ ਸਾਫ਼ ਮਿਲਣਾ ਚਾਹੀਦਾ ਸਾਡੇ ਪੈਸੇ ਵਾਪਸ ਮਿਲਣੇ ਚਾਹੀਦੇ ਜਿੱਥੇ ਵੀ ਆ ਲਾਗੇ ਲੱਗੇ ਦਿਨਾ ਨਗਰ ਹੋਰ ਵੀ ਪਿੰਡਾਂ ਦੇ ਰਾਣੇ ਫਾਰਮ ਭਰੇ ਆ ਹੋਰ ਨਾਲ ਵੀ ਇਹਨਾਂ ਨੇ ਬਹੁਤ ਠੱਗੀ ਮਾਰੀ ਆ ਇਹਨਾਂ ਨੂੰ ਦਫ਼ਤਰ ਬੰਦੇ ਨਾਲ ਦਫ਼ਤਰ ਬਿਲਕੁਲ ਬੰਦਾ ਹੀ ਬੰਦੇ ਭੇਜੇ ਅੱਥੇ ਦਫ਼ਤਰ ਬੰਦਾ ਉਹਨਾਂ ਨੇ ਬੋਰਡ ਪਾੜ ਕੇ ਛੁੱਟ ਦਿੱਤਾ ਵਾ ਤੇ ਤਾਲੇ ਲੱਗੇ ਆ ਤੇ ਸਾਰੇ ਹਰਾਨ ਹੁੰਦੇ ਵੀ ਇੱਕ ਹੀ ਬਣ ਗਿਆ ਸਾਡੇ ਨਾਲ ਠੱਗਵਾਜੀ ਹੋ ਗਈ ਸਾਡੇ ਨਾਲ ਕਿਹਦਾ ਪੈਂਜੀ ਹਰਜਿੰਦਰ ਕੌਰ ਕਿਹੜੇ ਪੈਂਜੀ ਕੋਠੇ ਵਿੱਚ ਚਿੱਠੀ ਤਾਂ ਸਹਿੰਗ ਜੀ ਹਾਂ ਤੇ ਤਿੰਨ ਚਾਰ ਲਟਕੇ ਲੈ ਕੇ ਆਏ ਹੋ ਹੋਲੀ ਹੋਲੀ ਮਰਚ ਤੇ ਇੱਕ ਸਿਆਣਾ ਜਾਂ ਬੰਦਾ ਆਇਆ ਸਰਦਾਰਾ ਦੇ ਗੇਟ ਦੇ ਪਾਸ ਤੇ ਉਹ ਵੀ ਨਾਲ ਠਾ ਨੂੰ ਤਾਂ ਹੁਣ ਛੁੱਟੀ ਉਹਨੇ ਢੀਟ ਜਾ ਸਿਆਣਾ ਬਿਆਣਾ ਬੰਦਾ ਵਾ ਲੰਮਾ ਜਵਾਨ ਸੇਰ ਸਾਤੋ ਖੋਟਾ ਕੱਦ ਜਨਾਨੀਆਂ ਨੂੰ ਇਕੱਠੀਆਂ ਕਰਕੇ ਹੋਲੀ-ਹੋਲੀ ਦੋ ਤਿੰਨ ਅਰੀ ਸਾਡੇ ਪਿੰਡ ਆਏ ਆ ਕਈ ਬੰਦੇ ਚਲੋ ਕਾਬੂ ਨਹੀਂ ਆਂਦੇ ਕਈ ਕਹਿੰਦੇ ਇਦਾਂ ਡਾਕੂ ਡੂਕੂ ਆ ਜਨਾਨੀਆਂ ਵਿਚਾਰੀਆਂ ਕੈਸ ਮੌਕੇ ਚਲੋ ਕੈਸ ਨੂੰ ਲੋੜ ਹੁੰਦੀ ਪੈਹ ਢਿੱਲੇ ਢਿੱਲੇ ਦੀ ਐਸੇ ਕਾ ਕੇ ਬੰਦਾ ਕਰਦਾ ਚੱਲ ਯਾਰ ਹੌਲੀ ਹੌਲੀ ਦਿੰਦੇ ਰਹਾਂਗੇ ਉੱਤਰ ਹੀ ਜਾਣੇ ਕੋਈ ਗੱਲ ਨਹੀਂ ਇਹਨਾਂ ਨੂੰ ਗਰਦਾਸਪੁਰ ਸੱਦ ਕੇ ਕੇਸ ਦੀ ਕੋਠੀ ਦੇ ਵਿੱਚ ਇਹਨਾਂ ਦੇ ਅੱਥੀ ਪੈਸੇ ਲੈ ਕੇ ਮੁੰਡੇ ਇੱਕ ਲੜਕੇ ਨੇ ਹੌਲਾ ਜਾ ਮੁੰਡਾ ਹੀ 20 22 ਸਾਲ ਦਾ ਹੋਣਾ ਮੈਂ ਵੀ ਉੱਥੇ ਹੀ ਉਦਾਂ ਤੇ ਸਾਡਾ ਬੰਦਾ ਵੀ ਹਸਪਤਾਲ ਆ ਮੀਆਂ ਸਾਲਾ ਉੱਥੇ ਹੀ ਕਿਨੇ ਕਿਨੇ ਪਹਿਲੇ ਤੇ ਪੈਸੇ ਇਹਨਾਂ ਕੋ ਕੇ ਕੋ 500 ਫਿਰ 3000 ਲਿਆ ਸਾਡੇ 32 3200 ਰੁਪਈਆ ਲਿਆ ਹੋਣਾ ਇਹਨਾਂ ਨੇ ਹਾਂਜੀ 3200 3200 ਲਿਆ ਜੀ ਤੇ ਵਿਚਾਰੀਆਂ ਨੂੰ ਹੱਥੀਂ ਪੈਸੇ ਫੜਾਏ ਬਾਰੋ-ਬਾਰੀ ਫਿਰ ਕੰਦੇ ਸੈਨ ਕਰੋ ਬਾਰੋ-ਬਾਰੀ ਇਹਨਾਂ ਵਿਚਾਰੀਆਂ ਨੇ 96 ਕਿਤੇ ਮੈਂ ਵੀ ਬੋਲਿਆ ਇਹ ਤਾਂ ਠੱਗ ਪੁਣਾ ਪੈਸੇ ਨਾ ਕਿਤੇ ਦੇ ਬੈਠੋ ਤੁਹਾਨੂੰ ਲੱਭਣੇ ਨਹੀਂ ਦਫਤਰ ਆਫਾ ਕਿ ਉਹ ਲੱਗਾ ਹੀ ਬੋਰਡ ਲੱਗਾ ਹੀ ਬੋਰਡ ਪਾੜ-ਪੂਟ ਕੇ ਤਾਲੇ ਮਾਰ ਕੇ ਭੱਜ-ਭੁੱਜ ਗਏ ਆ ਜੇ ਕਿਤੇ ਬੰਦੇ ਲੱਭਣ ਤਾਂ ਫੇਰ ਤਾਂ ਚੱਲ ਅਸੀਂ ਛੱਡਦੇ ਨਹੀਂ ਵੇਖੀ ਜਾਏਗੀ ਮਰਨਾ ਤੇ ਆਈ ਆ ਕੋਈ ਗੱਲ ਨਹੀਂ ਕਲਵੰਤ ਸਿੰਘ ਕੋਠੇ ਮਜੀਠੀ ਬਿਲਜ ਕੋਠੇ ਮਜੀਠੀ ਥੈਂਕ ਯੂ ਫਾਈ ਕੀ ਗੱਲ ਬਤੋ ਏਸ ਜੀ ਸਾਰੀ ਇਹ ਪੀਸਾ ਨੋਗਲੀ ਵਿੱਚ ਮਿਲੀ ਸਾਡੇ ਉੱਤੇ ਮੁੜੇ ਹੀ ਆਏ ਕਿਸ਼ਤਾਂ ਵਾਲੇ ਉਹਨੂੰ ਕਿਸ਼ਤੇ ਹੀ ਦੇਣ ਦੇ ਤੇ ਉੱਥੇ ਉਹ ਵੀ ਆਣ ਰੁਕੀ ਫਿਰ ਉੱਥੇ ਉਹ ਕਹਿ ਪੁੱਛਣ ਲੱਗੇ ਵੀ ਜਿਹੜੀਆਂ ਬੀਬੀਆਂ ਕੋ ਲੌਣ ਲੈਂਦੀਆਂ ਉਹਨਾਂ ਦੇ ਘਰ ਦੱਸੋ ਉਹ ਸਾਰੇ ਪਰੇ ਵੀ ਫੇਰ ਕੇ ਆਏ ਨੇ ਸਾਰੇ ਤੇ ਮੈਂ ਇਹਨਾਂ ਨੂੰ ਕਹਿ ਲਈ ਮੈਂ ਕਿਹਾ ਵੀ ਮੈਂ ਕਿਸੇ ਦਾ ਨਾਮ ਕਿਉਂ ਦੱਸਾਂ ਹੈਨਾ ਤੇ ਲੋਨ ਤੇ ਲੈਦੇ ਆ ਸਾਰਿਆਂ ਨੇ ਨਹੀਂ ਕਹਿੰਦੇ ਇਹ ਲੋਨ ਦੇਣਾ ਆ ਤੇ ਮੈਂ ਕਿਹਾ ਫਿਰ ਕਹਿੰ ਲ ਗਏ ਤੁਸੀਂ ਲੋਨ ਤੇ ਅਸੀਂ ਆਪਣੀ ਕੰਪਨੀ ਖੜੀ ਕਰਨੀ ਹੈ ਨਵੀਂ ਤੇ ਅਸੀਂ ਦਿੱਲੀ ਇਸ ਦਿੱਲੀ ਸਾਡੀ ਉਹ ਹੈ ਹਾਂਜੀ ਤੇ ਫਿਰਦਾਸਪੁਰ ਸਾਡਾ ਦਫ਼ਤਰ ਆ ਤੇ ਅਸੀਂ ਤੇ 50 5000 ਪਹਿਲੇ ਦਿਨਾਂ ਤੇ ਫਿਰ ਕਹਿਣ ਲੱਗੇ ਚਲੋ ਲੱਖ ਲੱਖ ਥੋੜੇ ਮੈਂਬਰ ਤੁਸੀਂ ਹੋ ਜੇ ਤਾਂ ਲੱਖ ਲੱਖ ਕਰਤਾ ਹਾਂ ਤੇ ਬਾਅਦ ਚ ਸਾਰਿਆਂ ਦਾ ਹੀ ਲੱਖ ਲੱਖ ਕਰਤਾ ਤੇ 2 ਸਾਲ ਦਾ ਕਹਿੰਦੇ ਚੱਲਣਾ ਤੁਹਾਨੂੰ ਲੋਨ ਤੇ ਇਹਦੇ ਵਿੱਚੋਂ ਤੁਹਾਨੂੰ ਪਹਿਲੇ ਜਿਹੜੇ ਦੇਣੇ ਪੈਣੇ ਐਡਵਾਂਸ ਉਹ 3250 ਰੁਪਏ ਸੀ ਉਹ ਐਂ ਗਰਦਾਸ ਪਰ ਗਏ ਤੇ ਉੱਤੇ ਦਫ਼ਤਰ ਵਿੱਚ ਦੇਖ ਕੇ ਆਇਆ ਤੇ ਉਹ ਕਿਸ਼ਤ ਉਹਨਾਂ ਨੇ ਰੱਖੀ 5900 ਰੁਪਏ ਸਾਡੇ ਕੋਲ ਵੀ ਨੇ ਥੱਗੀ ਮਾਰੀ ਜੀ 3250 50 ਸਾਰਿਆਂ ਕੋਲ ਇੱਕ ਮੈਂਬਰ ਇੱਕ ਮੈਂਬਰ ਦੋਹਾਂ ਮੈਂਬਰਾਂ ਕੋਲ ਤੇ ਉਹਨਾਂ ਨੇ ਪੰਜ-ਪੰਜ ਪੈਲੋ ਵੀ ਲਿਆ ਪੰਜ-ਪੰਜ ਸੌ ਰੁਪਏ ਪੈਲੋ ਲੈ ਲਿਆ ਉਹਨਾਂ ਨੇ ਉਹ ਇੱਥੇ ਹੀ ਲੈ ਲਿਆ ਸੀ ਘਰ ਹੀ ਤੇ ਬਾਅਦ ਬਾਅਦ ਚੋਂ ਉੱਥੇ ਦੇ ਗਏ ਬਤੂ ਸਾਡੇ 32300 ਸਾਡਾ ਘਰ ਬਹਿ ਗਏ ਠੱਗੀ ਮਾਰ ਕੇ ਚਲੇ ਗਏਾਨੂੰ ਤੇ ਪਤਾ ਨਹੀਂ ਅਸੀਂ ਉਹਨਾਂ ਦੇ ਚਾਂਸੇ ਵਿੱਚ ਆ ਗਏ ਕਹਿਣ ਲੱਗੇ ਤੁਹਾਡੇ ਬੱਚਿਆਂ ਵਰਗੇ ਆ ਤੇ ਸਾਡੇ ਕੋਲ ਸਾਰੇ ਪ੍ਰੂਫ ਹੈਗੇ ਆ ਤੇ ਮੇਰੇ ਨਾਲ ਅਸ਼ੀ ਦੇਸ਼ ਪਨਾ ਜਿਹੜਾ ਪੜ੍ਹੇ ਜੇ ਕੋਟੇਮ ਜੀ